ਮੈਂ। ਮੇਰੇ ਕੋਲ ਇੱਕ ਬੀਜ, ਉਸ ਨਾਲ ਮੁਹੱਬਤ ਹੋਣ ਲੱਗੀ। ਮੇਰੇ ਕੋਲ ਇੱਕ ਬੀਜ, ਉਸ ਨਾਲ ਮੁਹੱਬਤ ਹੋਣ ਲੱਗੀ। ਮੈਨੂੰ ਉਸ ਵਿੱਚ ਕੁਝ ਦਿਸਿਆ। ਮੈਂ ਜਲਦੀ ਨਾਲ ਉਸ ਬੀਜ ਨੂੰ ਮਿੱਟੀ ਵਿੱਚ ਗੱਡ ਕੁਝ ਵੱਖਰਾ ਦੇਖਣ ਦੀ ਚਾਹਤ ਪੈਦਾ ਕੀਤੀ। ਉਹ ਪੁੰਗਰਿਆ, ਮਿੱਟੀ ਚੀਰ ਕੇ ਬਾਹਰ ਆਇਆ। ਮੈਂ ਉਸ ਦਾ ਨਾਂ ਅੰਕੁਰ ਰੱਖਿਆ। ਪੱਤੇ ਫੁੱਟ ਪਏ, ਇੱਕ ਤੋਂ ਦੋ, ਦੋ ਤੋਂ ਚਾਰ। ਤਣਾ ਦਿਖਾਈ ਦੇਣ ਲੱਗਾ। ਮੈਂ ਨਾਮ ਬਦਲ ਕੇ ਪੌਦਾ ਕਰ ਦਿੱਤਾ। ਸਾਲ ਬੀਤਿਆ, ਤਣੇ ਤੋਂ ਟਾਹਣੀਆਂ, ਟਾਹਣੀਆਂ ਤੋਂ ਟਾਹਣ। ਦਰੱਖਤ ਸੀ ਹੁਣ। ਦਰੱਖਤ ਸੀ ਹੁਣ ਉਹ। ਪੱਤਿਆਂ ਦੇ ਝੁਰਮਟ 'ਚ ਫੁੱਲ ਨਿਕਲ ਆਏ, ਫੁੱਲਾਂ ਤੋਂ ਫਲ ਬਣ ਗਏ। ਫਲ ਪੱਕਿਆ, ਮੈਂ ਤੋੜਿਆ, ਕੱਟਿਆ। ਹਾਏ ਓ ਬੀਜਾ ਯਾਰਾ ਮੇਰਿਆ, ਹੈਂ ਤੂੰ ਇੱਥੇ? ਓ ਇਕਬਾਲ ਸਿਆਂ, ਉਹ ਪਹਿਲਾਂ ਇੱਕ, ਇੱਕ ਤੋਂ ਉਪਜਿਆ ਸਾਰਾ ਬ੍ਰਹਿਮੰਡ, ਉਸੇ ਵਿੱਚ ਮੈਂ ਮੇਰੇ ਨੂੰ ਫਰੋਲਿਆ, ਹੈਂ ਤੂੰ ਇੱਥੇ?